ਸਿੰਘ Rafting ਬਾਰੇ Rafting ਬਾਰੇ ਗੱਲਬਾਤ ਕਰ ਰਿਹਾ ਹੈਗਾ। ਲਓ ਜੀ, ਆਪਾਂ Rafting ਵਾਸਤੇ ਚਾਲੇ ਪਾ ਦਿੱਤੇ ਨੇਗੇ ਆਪਣਾ ਜਿਹੜਾ।
ਹਾਂ, ਠੀਕ। ਵਧੀਆ ਪੁੱਛਦਾ ਮੈਂ ਅਜੇ ਤੱਕ ਤਾਂ ਠੀਕ ਆ।
ਲਓ ਜੀ, ਆਪਾਂ Rafting ਕਰਨ ਲਈ ਪਹੁੰਚ ਗਏ ਇੱਥੇ ਤੇ ਆਪਾਂ ਜਾਕਟਾਂ ਪਾ ਲੀਆਂ ਤੇ ਬਾਈ ਵੀ ਕਹਿੰਦੇ ਲਾਈਫ ਜਾਕਟ। ਲਓ ਜੀ, ਆਪਾਂ ਹੁਣ ਚੱਲੇ ਆ Rafting ਕਰਨਾ।
बॉयज कम ऑन, थोड़ा तेज चलाओ, तेज चलाओ। तो जय सूर्य, सत श्री अकाल। चलाओ कैमरे की साइड देखो, बोलो गंगे मैया की।
ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਅੱਜ ਨਵੀਂ ਵੀਡੀਓ ਤੇ ਨਵੇਂ ਰਾਹਾਂ ਦੇ ਵਿੱਚ। ਅੱਜ ਆਪਾਂ Rishikesh ਪਹੁੰਚੇ ਹੋਏ ਹਾਂ। ਇੱਥੇ ਤੁਹਾਨੂੰ ਨਵੀਆਂ ਲੋਕੇਸ਼ਨਾਂ ਦਿਖਾਵਾਂਗੇ। ਆਜੋ ਜੀ। ਆ ਬਈ, ਆਪਾਂ ਪਹੁੰਚੇ ਹੋਏ ਹਾਂ ਅੱਜ Rishikesh ਤੇ ਆਪਾਂ ਨੇ ਆ ਰੂਮ ਲਿਆ ਸੀਗਾ ਅੱਜ। ਗੁਰਦੁਆਰਾ ਸਾਹਿਬ ਵਿਖੇ ਰੁਕੇ ਹੋਏ ਹਾਂ ਤੇ ਜਸਵੀਰ ਸਿੰਘ ਜੀ ਹਜੇ ਤਿਆਰ ਹੋ ਰਹੇ ਨੇਗੇ।
ਸਾਫ ਹੋ ਜਾਂਦੇ ਓਏ, ਸਾਫ ਹੋ ਜਾਂਦੇ।
ਸੀਰੇ, ਤਿਆਰ ਹੋ ਜਾ ਬਈ,
ਬਸ ਬਈ, ਹੋ ਗਿਆ।
ਤੂੰ ਇਕੱਲਾ ਲੇਟ ਹੋਇਆ ਨਾ ਹੈ।
ਉਹ ਡਰਾਈਵਰ ਬੰਦੇ ਲੇਟ ਨਹੀਂ।
ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਣੇ ਸਾਨੂੰ। ਹਾਂ ਜੀ, ਬਾਹਰ ਦਾ ਝਾਕਾ ਵਾਕਾ ਤੇ ਜਿੰਨੀਆਂ ਗੱਡੀਆਂ ਖੜੀਆਂ ਨੇ ਸਾਰੀਆਂ ਇਹ ਹੇਮਕੁੰਟ ਸਾਹਿਬ ਜਾਣੀਆਂ ਨੇਗੀਆਂ। ਤੇ ਇੱਧਰ ਗੁਰਦੁਆਰਾ ਸਾਹਿਬ ਆ ਗਿਆ। ਤੇ ਆ ਜਿਹੜੇ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਹਿਮਾਲਿਆ ਦੇ ਪਹਾੜ ਆ ਗਏ। ਇਹ ਹਿਮਾਲਿਆ ਆ ਗਿਆ। ਤਿੰਨ ਕਰਤਾ ਲੌਕ ਹੋਣਾ
ਉਹ ਅੰਦਰ ਬਾਕੀ ਸੀ।
ਤੇ ਹੁਣ ਪਾਉਣੇ ਚਾਲੇ, ਇਹਦੇ ਲਾ ਦੇ ਲੌਕ, ਆਊਟ ਕਰਤਾ ਹੋਣਾ। ਤੇ ਹੁਣ ਚੱਲਦੇ ਆਪਾਂ ਥੱਲੇ।
ਖੜ ਜਾ, ਵਿੱਚ ਡਿੱਗ ਜਾਏਗਾ।
ਸੀਰੇ ਕਹਿੰਦੇ ਸਿਮ ਸਿਮ ਖੁੱਲ ਜਾ।
ਪੂਜਾ
ਖੁੱਲ ਗਿਆ ਸੀਰੇ ਵਾਲਾ ਜਾਦੂਗਰਾਂ ਦਾ ਤਾਂ ਨਾ, ਤੂੰ ਤਾਂ ਜਾਦੂਗਰ ਆ ਯਾਰ। ਵਾਹ, ਕਿਤੇ ਐਵੇਂ ਆ ਤੂੰ ਗੱਲ ਵਾ।
ਜੀ ਜੀ ਫਾਰ ਗੁਰਦੁਆਰਾ।
ਆ ਇੱਧਰ ਹਟ ਜਾ,
ਲਓ ਜੀ,
ਇੱਧਰ ਹਟ ਜਾ, ਇੱਥੇ ਇੱਥੇ ਆ ਇੱਥੇ ਹਟ ਜਾ ਉੱਪਰ।
ਸਿਮ ਸਿਮ ਖੁੱਲੇ ਆ। ਇਹ ਰੱਖ ਦੇ ਸਮਾਨ,
ਕੋਈ ਨਹੀਂ ਅੰਦਰ।
ਰੱਖਦਾ ਸਮਾਨ ਆਪਾਂ ਗੱਡੀ ਚ ਆਉਣਾ। ਤੇ ਦੇਖ ਰਹੇ ਹੋ ਆ ਗੁਰਮਤਿ ਸੰਗੀਤ ਵਾਲ ਪਟਿਆਲਾ। ਇਹ ਆ ਜੀ ਗੁਰੂ ਘਰ ਆ Rishikesh. ਇੱਥੋਂ ਜਿਹੜਾ ਵੀ ਮਤਲਬ ਹੇਮਕੁੰਟ ਸਾਹਿਬ ਜਾਂਦਾ ਗਾ ਤੇ ਇੱਥੇ ਸਟੇ ਕਰਕੇ ਜਾਂਦਾ ਗਾ। ਤੇ ਤੁਸੀਂ ਝਾਕੇ ਵਾਕੇ ਦੇਖ ਸਕਦੇ ਹੋ। ਇਹ ਆ Rishikesh ਦਾ ਬਾਜ਼ਾਰ ਆ। ਤੇ ਹੁਣ ਆਪਾਂ ਚੱਲੇ ਆ ਲక్ష్ਮਣ ਝੂਲਾ ਵੇਖਣ। ਇਹਦੇ ਝਾਕੇ ਵਾਕੇ ਇਹ ਸ਼ਹਿਰ ਦੇ ਭੀੜ ਭੜੱਕਾ, ਹਾਰਨਾਂ ਦੀ ਆਵਾਜ਼। ਜਿਹੜੀਆਂ ਪਰਲੀ ਪਰਲੀ ਸਾਈਡ ਦੀ ਦੁਕਾਨਾਂ ਦੇਖ ਰਹੇ ਹੋ ਨਾ, ਇੱਥੇ ਆਪਾਂ Rafting, ਕੈਂਪਿੰਗ, ਟਰੈਕਿੰਗ ਵਾਸਤੇ ਬੁਕਿੰਗ ਕਰਵਾ ਸਕਦੇ ਹਾਂ ਤੇ ਇੰਜੋਏ ਕਰ ਸਕਦੇ ਹਾਂ। ਸਿੰਘ Rafting ਬਾਰੇ Rafting ਬਾਰੇ ਗੱਲਬਾਤ ਕਰ ਰਿਹਾ ਹੈਗਾ।
ਇਹ ਕਿੰਨੇ ਪੈਸੇ ਕਹਿੰਦੀ? ਇਹ ਚਾਰ ਸੌ ਰਿਹਾ।
ਹਾਂ, ਸੀਰਾ ਕਹ Rafting ਕਰਨੀ ਆਪਾਂ ਨੇ।
ਦੇਖ ਕੇ ਕਰ ਲਓ।
ਉਹ ਸਾਹਮਣੇ ਪਈ ਨੇ ਕਿਸ਼ਤੀਆਂ ਜੀਆਂ।
ਇਹ ਐਸੇ ਤਾਂ ਮੇਰਾ ਜੇ ਪੁੱਛਿਆ ਨਹੀਂ ਉਹ ਕਿਸੇ ਨੂੰ ਵੀ।
ਤੇ ਲਾ ਵੀ ਆਪਣੀ Rafting ਵਾਸਤੇ ਗੱਲ ਕਲੀਅਰ ਹੋ ਗਈ। ਤੇ ਹੁਣ ਚੱਲੇ ਆਪਾਂ Rafting ਕਰਨਾ ਤੇ ਤੁਹਾਨੂੰ ਸਾਰਾ ਇਹਦਾ ਹਿਸਾਬ ਕਿਤਾਬ ਦੱਸਣਾ ਨੇ ਆ। Rafting ਵਾਸਤੇ ਆਪਾਂ ਨੇ ਬਾਰੇ ਚੱਲੇ ਹੋਣਾ। ਕਹਿੰਦੇ
ਜਾਂਦੇ।
ਓਕੇ, ਇੱਕ ਨੰਬਰ।
ਕਿਵੇਂ ਮਹਿਸੂਸ ਹੋ ਰਿਹਾਗਾ? ਓਕੇ ਗੱਲਬਾਤ ਆ।
ਜਾ ਕੇ ਦੇਖਦੇ ਆ ਬਾਕੀ।
ਬਸ ਜਾਂਦੇ ਵਧੀਆ ਮਸਲਾ, ਮੈਂ ਅਜੇ ਤੱਕ ਤਾਂ ਠੀਕ ਆ ਕਹਿੰਦੇ।
ਲਓ ਜੀ, ਆਪਾਂ Rafting ਵਾਸਤੇ ਚਾਲੇ ਪਾ ਦਿੱਤੇ ਨੇਗੇ। ਆਪਣਾ ਜਿਹੜਾ ਇਹਦਾ ਖਰਚਾ ਵਰਚਾ ਗਾ ਤੇ ਅਠਾਰਾਂ ਸੌ ਰੁਪਈਆ ਆਪਾਂ ਤੋਂ Rafting ਦਾ ਲਿਆ ਗਾ ਤੇ ਸੌ ਸੌ ਰੁਪਈਆ ਆਪਣਾ ਇਹਦਾ ਵੀਡੀਓਗ੍ਰਾਫੀ ਦਾ।
ਅੱਜ ਰਾਤ ਨੂੰ ਨਦੀ 'ਚ ਵੜੂਆਂਗੇ ਹੁਣ, ਅਜੇ ਤੱਕ ਤਾਂ ਠੀਕ ਆ। ਹਾਂ
ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ। ਅੱਜ ਜਸਵੀਰ ਸਿੰਘ ਆ।
ਹਾਂ,
ਬੋਟ ਜੀ ਹੈਗੀ ਹੈਗੀ ਹੈ।
ਸਹੀ ਹੈ, ਸਹੀ ਹੈ।
ਬੋਟ ਦੇਖ ਡਿੱਗਦਾ ਨਹੀਂ ਕਈ ਕਿਤੇ ਹੈ ਸੀਰੇ।
ਉਹ ਹੀ ਬੈਠਾ ਗਿਆ ਬਾਹਰ, ਕੋਈ ਨਹੀਂ ਕਰਦਾ ਗੱਲ ਦਾ।
ਅੱਜ ਬਈ ਆਹ ਕਿਸ਼ਤੀ ਦੇ ਜਾ ਕੇ ਵਾਕੇ ਦੇਖਣੇ ਆਪਾਂ ਨੇ। ਆਹ ਕਿਸ਼ਤੀ ਲਾਉਣੇ ਆ ਨਿਆਰੇ ਹੈ।
ਉਹ ਮੋਟਰਸਾਈਕਲ
ਆਪਾਂ Rafting ਕਰਨੀ ਹੈ ਨਾ, ਉਹ ਆਹ ਗੰਗਾ ਨਦੀ ਹੈਗੀ।
ਹੂੰ
ਇਹ ਤਕਰੀਬਨ ਆਪਾਂ ਬਾਰਾਂ ਤੋਂ ਸੋਲਾਂ ਕਿਲੋਮੀਟਰ ਕਰਾਂਗੇ।
ਮੋਟਰਸਾਈਕਲ
ਆਹ ਮੈਪ ਹੈਗਾ,
ਕਰ
ਇੱਥੋਂ ਆ ਸ਼ੇਖਪੁਰੀ ਤੋਂ।
ਇੱਥੋਂ ਸਟਾਰਟ ਹੋ ਕੇ
ਗਾੜੀ ਰੋਕ ਦਿਓ, ਕਹਾਂ ਪਹੁੰਚਾ?
ਬਾਰਾਂ ਤੋਂ ਸੋਲਾਂ ਕਿਲੋਮੀਟਰ ਜਾਣੀ ਆ।
ਠੀਕ ਹੈ। ਠੀਕ ਹੈ, ਮਲਕੀਤ ਨੇ ਨੌ ਕੌਣ ਰੱਖਦਾ ਯਾਰ ਇਹਨੇ।
ਵਧੀਆ ਤਰੀਕੇ ਨਾਲ, ਵਧੀਆ ਤਰੀਕੇ ਨਾਲ। ਚਲੋ ਕਿਸ਼ਤੀ ਆਈ ਉਧਰ
ਇਹਦਾ ਨਹੀਂ ਕਿਸ਼ਤੀ
ਬਸ। ਲਓ ਜੀ, ਆਪਾਂ Rafting ਕਰਨ ਲਈ ਪਹੁੰਚ ਗਏ ਇੱਥੇ ਤੇ ਸਾਹਮਣੇ ਆਪਣੇ ਗੰਗਾ ਨਦੀ ਆ। ਆ ਬਾਈ ਸਾਡੇ ਗਾਈਡ ਨੇਗੇ ਤੇ ਇੱਥੇ ਆਪਾਂ ਜਿਹੜੀ ਆ Rafting ਕਰਨੀ ਆ। ਤੇ ਹੁਣ ਜਿਹੜੀਆਂ ਲਾਈਫ ਜਾਕਟਾਂ ਨੇਗੀਆਂ ਉਹ ਪਾ ਕੇ ਇੱਧਰ ਦੇਖਦੇ ਆ ਕੀ ਮਾਹੌਲ ਬਣਦਾ ਬਾਈ।
ਜੇ ਮੈਨੂੰ ਐ ਸਵਾਲ ਨਾ
ਲੱਸੀ ਦੇ ਹੋਰੇ ਲਾਗੇ ਚੇਂਜ ਕਰਨ ਕੱਪੜੇ। ਤੇ
ਇਹ ਆਪਣੇ ਕੱਪੜੇ ਆਪਾਂ ਨੂੰ ਉੱਥੇ ਲੈ
ਇਹ ਬਾਈ ਸਾਡਾ ਗਾਈਡ ਆ। ਬਾਈ ਕੀ ਨਾਮ ਆ ਤੁਹਾਡਾ?
ਸਚਿਨ ਸਚਿਨ।
ਸਚਿਨ ਬਾਈ।
ਚਲੋ।
सचिन के बाद एक्सपीरियंस करेंगे आप।
सचिन के साथ हम एक्सपीरियंस करने जा रहे हैं। ਤੇ ਇਹ ਸਚਿਨ ਬਾਈ ਇਹਦੇ ਵਿੱਚ ਹਵਾ ਪਾ ਰਹੇ ਨੇ ਹੁਣ, ਤੇ ਇਸ ਤੋਂ ਬਾਅਦ ਆ ਖੰਗਾ ਦੇ ਵਿੱਚ ਗਿਰੀ ਜਾਣੀ ਹੈ ਕਿਸ਼ਤੀ ਆਪਣੀ ਹੈ।
ਚੱਲ ਮੈਂ ਵੀਡੀਓ ਬਣਵਾਉਂ ਬਾਈ ਤੇ ਫਿਰ ਭੇਜੂਗਾ ਤੈਨੂੰ। ਹਾਂ,
ਤੇ
ਤੇ ਠੀਕ ਕਿੰਨੇ ਕੁ ਵਜੇ ਦੱਸਿਆ ਸੀ
ਤੇ ਆਪਣੀ ਬੋਟ ਆ ਜਿਹੜੀ ਰੈਡੀ ਹੋ ਰਹੀ ਆ ਹੁਣ, ਤੇ ਆਪਾਂ ਪਾ ਕੇ ਜਾਕਟਾਂ ਫੇਰ ਦੇਖਦੇ ਝਾਕੇ ਵਾਕੇ ਫੇਰ ਲੈਂਦੇ ਆ ਨਜ਼ਾਰੇ। ਤੇ ਆਪਾਂ ਜਾਕਟਾਂ ਪਾ ਲੀਆਂ, ਨਾ ਇਹਨੂੰ ਕਹਿੰਦੇ ਲਾਈਫ ਜਾਕਟਾਂ।
ਓਕੇ।
ਤੇ ਆਪਾਂ ਨੂੰ ਇਹ ਜਿਹੜੀ ਡੁੱਬਣ ਤੋਂ ਬਚਾਉਂਦੀ ਆ। ਤੇ ਕਰਦੇ ਆ ਆਪਾਂ ਥੋੜੇ ਮੋਟੇ ਟਾਈਟ ਹੋਊਗੀ ਫੁੱਲ ਆ, ਠੀਕ ਆ ਨਾ?
ਟੈਟ ਹੈ ਸਰੀਰ, ਜਿੰਮ ਵਾਲੇ ਸਰੀਰ ਨੇ।
ਇਹ ਟਾਈਟ ਕਰਨੀ ਪੈਣੀ ਆ ਆਪਾਂ ਨੂੰ ਕਹਿੰਦੇ ਆ।
ਪਾ ਲਓ ਯਾਰ ਜੈਕਟਾਂ, ਤੁਸੀਂ ਤਾਂ ਵਿਹਲੇ ਖੜੇ ਹੋ, ਜੈਕਟਾਂ ਪਾ ਲਓ,
ਪਾਓ ਬਾਈ ਪਾਓ,
ਇਹਦੇ ਜਾਕਟਾਂ ਪਾ ਬਈ, ਇੱਕ ਬਣਾਉਂਦਾ ਇਦਾਂ ਚੱਲੂਗਾ
ਉਧਰ ਜਾਇਓ। ਹਾਂ,
ਕੰਮ ਔਖਾ।
ਮੈਂ ਕੋਈ ਗੱਲ ਨਹੀਂ, ਖੇਡਾਂਗੇ, ਕੋਈ ਨਹੀਂ
ਖੇਡਾਂਗੇ,
ਕਰਾਂਗੇ ਹੁੰਦਾ।
ਕੋਈ ਨਹੀਂ ਜੱਟਾ, ਚੱਲਾਂਗੇ।
Rafting ਕਰਾਂਗੇ ਆਪਾਂ ਹੁਣ। ਇਹ ਜਵਾਨ ਸਾਡੇ ਚੱਲ ਪਏ। ਇਹ ਕਹਿੰਦੇ ਡੌਂਕੀ ਲਾਉਣੀ ਅਸੀਂ ਨੇ, ਇਹ ਡੌਂਕੀ ਲਾ ਰਹੇ ਮੈਕਸੀਕੋ ਦੀ।
ਦੇਖੀ ਸਾਈਡ ਦੀ ਜੈਕਟ
ਤੇ ਨਾਲ ਸਾਡੇ ਭਿੰਦਾ ਜਸਵੀਰ ਸਿੰਘ, ਅਵਤਾਰ ਸਿੰਘ, ਬਾਗ ਸਿੰਘ। ਲਓ ਜੀ, ਆਪਾਂ ਹੁਣ ਚੱਲੇ ਆ Rafting ਕਰਨ। ਤੇ ਆਪਣੀ ਬੋਟ ਲੈ ਗਏ ਉੱਥੇ ਬਾਈ। ਇਹ ਆਪਣਾ ਗਾਈਡ ਹੈਗਾ ਸਚਨ ਬਾਈ, ਤੇ ਸਾਨੂੰ ਹਲਕੀਆਂ ਫੁਲਕੀਆਂ ਜਿਹੜੀਆਂ ਗਾਈਡਲਾਈਨ ਨੇ ਉਹ ਸਾਨੂੰ ਦੱਸੂਗਾ।
ਆ ਪਹਾੜ ਦੇਖੋ, ਸਾਰਾ ਪਾਣੀ
ਤੇ ਉਸ ਤੋਂ ਬਾਅਦ ਆਪਾਂ ਨੇ Rafting ਕਰਨੀ ਆ।
ਨਹੀਂ
ਇਹ ਸਾਡਾ ਫਸਟ ਟਾਈਮ ਦਾ ਐਕਸਪੀਰੀਅੰਸ ਹੈਗਾ ਤੇ ਬਾਕੀ ਦੇਖਦੇ ਆ ਕਿੱਦਾਂ ਦਾ ਰਹਿੰਦਾ।
ਸਾਡੇ ਦੋ ਹਜ਼ਾਰ ਤਿੰਨ ਹਜ਼ਾਰ ਤਰਨਾ ਨਹੀਂ ਆਉਂਦਾ।
ਤੇ ਸਾਡੇ ਚੋਂ ਭਿੰਦਾ ਤੇ ਮੈਂ ਦੋਨੇ ਤਰਨੇ ਜਾਣਦੇ ਆ ਤੇ ਬਾਕੀ ਨੂੰ ਆਉਂਦਾ ਨਹੀਂ।
ਓ ਯਾਰ,
ਤੇ ਚਲੋ ਬਾਬਾ ਭਲੀ ਕਰੇ।
ਹਾਂ, Rafting ਲਈ ਰੈਡੀ ਹੋ ਰਹੇ ਨੇਗੇ ਤੇ ਤਿਆਰ ਨੇ ਭਾਈ ਬੋਟ, ਤੇ ਆਪਣੀ ਬੋਟ ਹੋ ਜਾਂਦੀ ਆ। ਹੁਣ ਦੇਖਦੇ ਹਾਂ। ਲਓ ਜੀ, ਆਪਾਂ Rafting ਲਈ ਹੁਣ ਪੂਰੀ ਤਰ੍ਹਾਂ ਤਿਆਰ ਆ ਤੇ ਬਾਈ ਸੱਜਣ ਬਾਈ ਆਪਾਂ ਨੂੰ ਹਲਕੇ ਫੁਲਕੇ ਦੀਆਂ ਗਾਈਡਲਾਈਨ ਉਹ ਦੱਸੂਗਾ ਤੇ ਇਸ ਤੋਂ ਬਾਅਦ ਆਪਾਂ ਚਾਲੇ ਪਾਉਣੇ ਆ ਤੇ ਮੋਬਾਈਲ ਇਸ ਬੈਗ ਦੇ ਵਿੱਚ ਪਾ ਕੇ ਤੇ ਜਿਹੜੀ ਵੀਡੀਓਗ੍ਰਾਫੀ ਆ ਉਹ ਬਾਈ ਸੱਜਣ ਕਰੂਗਾ।
कैमरे की साइड देखो, बोलो गंगे मैया की। चलाओ फॉरवर्ड। अरे भाई चलाओ, अरे भाई चलाओ चलाओ, अरे पाजी चलाओ यार, क्या कर रहे हो यार। भाई नीचे से पकड़ना पैडल, नीचे से, खुद तो चला नहीं रहा, दूसरों को बोल रहे हो। नीचे से पकड़ो और नीचे बॉडी को लीन करो आगे पीछे। चलाओ चलाओ, अरे जोर लगाओ जोर लगाओ। Okay stop stop. Okay कैमरे की साइड देखो सबके सब, मजा आ रहा है सबको। बोलो गंगे मैया की हर हर। Very good. चलाओ फॉरवर्ड फॉरवर्ड, थोड़ा फास्ट करो फास्ट। Stop stop, चलाओ फॉरवर्ड।
Stop stop stop. ये बोट को पुश करो पैडल से। Two three go jump. या इधर देखो, या ब्रो इधर देखो कैमरे की साइड। हेलो हेलो पाजी, रस्सी को ढीला छोड़ो, थोड़ा ढीला छोड़ो तो टाइट मत पकड़ो।
ਇੱਕ ਵਾਰ ਤਾਂ ਲੱਗਿਆ ਵੀ ਪਲਟ ਗਈ, ਹੁਣ ਸਵਾਦ ਆਉਂਦਾ ਯਾਰ।
कूदो, अभी लेंगे फोटो, पहले इन दोनों को करने दो।
ਇੱਕ ਫੋਟੋ ਲੈਣਾ।
चलो पाजी गो,
ਨਾਲ ਪੂਰਾ ਬੇਬੀ।
चलो भाई चलो।
ਓਏ ਮੈਂ ਕੋਈ ਜਾਨਵਰ ਤਾਂ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਮੈਂ ਕਹਿੰਦਾ ਹੌਲੇ ਬੰਦੇ ਨੂੰ ਫਾਇਦਾ ਯਾਰ, ਮੈਨੂੰ ਪਤਾ ਵੀ ਨਹੀਂ ਲੱਗਦਾ ਥੱਲੇ ਸਾਨੂੰ ਜਾਣੇ ਨਹੀਂ।
ਪੈਰ ਹੀ ਟੁੱਟ ਜਾਂਦੇ ਯਾਰ, ਪਤਾ ਨਹੀਂ ਕਦੋਂ।
ਉਹ ਤੂੰ ਆ ਰੱਸੀ ਰੱਖ ਲੈ।
इधर देखो वीरो, सबके सब मजा आ रहा है।
ਰੱਸਾ ਕੱਢ ਦੋ ਜੀ ਉਹਦਾ, ਰੱਸਾ ਜਿਹਾ ਫੜਾ ਲਓ, ਲੰਬਾ ਰੱਸਾ।
ਚੱਲ ਵੀਰੇ।
ਬਾੜਾ ਵੀਰੇ ਮੇਰੀ ਵੀ ਬਣਾਣਾ।
ਓ
ਯਾ
ਲੱਤ ਛੱਡ ਦੇ।
ਵਾਓ ਵਾਓ,
ਭਈਆ ਕੰਮ ਓਏ।
ਪੈਰ ਵੀ ਸਕਦੇ ਯਾਰ।
ਆਈ ਦੇਖ ਸਕਦਾ ਨਹੀਂ।
ਕੋਈ ਚੱਕਰ ਨਹੀਂ।
ਮਰ ਗਿਆ।
ਯਾ
ਓਏ, ਹੱਥ ਪਾ ਕੇ ਰੱਖੀ ਨੂੰ ਬਈ।
ਬਾਗ ਵੇਲੇ ਉਤਰੇ ਨਜ਼ਾਰਾ ਹੀ ਬਹੁਤ ਹੈ।
ओके है, रस्सी छोड़ो, रस्सी छोड़ो, रस्सी छोड़ो। वन, मुंह बंद, नाक बंद। हाँ चलो वन, हाथ छोड़ो, हाथ हटाओ, हाथ हटाओ। उठा, पैडल ऊपर करके बोलो गंगे मैया की। वेरी गुड, जय सूर्य, सत श्री अकाल। चलाओ फॉरवर्ड, चलाओ चलाओ वीरे, कमान वीरे, कमान वीरे, चलाओ चलाओ वीरे, चलाओ भाई, चलाओ। अरे चलाना।
ਔਰ ਦੂਜੇ ਤੇ ਵੀ ਦੁਬਾਰਾ
वीरे चलाओ चलाओ। Stop stop stop. मजा आ रहा है गाइस।
ਅਸੀਂ ਦੇ ਜਿਕਰਾ ਛੱਡ ਦੇ।
ਬੋਲੇ ਸੋਨੇ ਹੋ। ਤੇਰਾ ਮਾਰ ਭਾਈ ਪਾਣੀ ਦਾ ਭਾਈ ਇਹ ਉਤਾਰੀ।
ਫੁੱਲ ਨਜ਼ਾਰਾ ਆ ਰਿਹਾ ਬਾਈ, ਸਮਾਂ ਇੱਕ ਨੰਬਰ ਕੰਮ ਆ।
सचिन भैया से संपर्क करें।
ਠੰਡਾ ਪਾਣੀ, ਠੰਡਾ ਪਾਣੀ।
इधर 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 देखो।
ਨੀਚੇ।
ਚਲੋ ਇਧਰ।
ਜੈ ਗੰਗਾ ਮਈਆ ਕੀ ਜੈ, ਗੰਗਾ ਮਈਆ ਕੀ ਜੈ।
बॉयज कम ऑन, थोड़ा तेज चलाओ, तेज चलाओ। Stop guys, stop. So look at the camera guys, say hi. Hello madam.
Hello.
Ma'am इधर देखो, टर्न हो जाओ। Yeah, मजा आ रहा है।
ਵੀਰੇ ਕੀ ਐਕਸਪੀਰੀਅੰਸ ਹੋਇਆ ਬਾਈ ਇਹਦਾ Rafting ਦਾ?
ਜਲੀ ਬਣਾ ਲਈ ਬਾਈ, ਬਹੁਤ ਵਧੀਆ ਯਾਰ ਬਈ। ਅਸੀਂ ਪਹਿਲਾਂ ਤਿੰਨ ਚਾਰ ਸਾਲ ਆਉਂਦੇ ਰਹੇ, ਕਦੇ ਵੀ ਨਹੀਂ ਕੀਤੀ।
ਅੱਛਾ ਸਿਰੇ ਪਹਿਲਾਂ ਤਾਂ ਲੱਗਦਾ ਵੀ ਚਿਤਲੀ ਜੀ ਗੋਲੀ ਲੈਣੀ ਪਊਗੀ ਹੈ ਨਾ,
ਹੁਣ ਉਰੇ ਆ ਕੇ ਤਾਂ ਯਾਰ ਬੜਾ ਆਨੰਦ ਆਇਆ। ਪਹਿਲਾਂ ਐ ਲੱਗਦਾ ਸੀ ਵੀ ਯਾਰ ਇਹ ਤਾਂ ਕੰਮ ਔਖਾ, ਜਦੋਂ ਪਹਿਲੀ ਪਹਿਲੀ ਵਾਰ ਉੱਪਰ ਗਈ ਕਿਸ਼ਤੀ ਫਿਰ ਤਾਂ ਐ ਹੋਇਆ ਵੀ ਇਹ ਪੱਚੀ ਤੀਹ ਕਿਲੋਮੀਟਰ ਦੀ ਹੋਣੀ ਚਾਹੀਦੀ ਸੀ।
ਬਈ ਕੰਮ ਔਖਾ, ਫੁੱਲ ਨਜ਼ਾਰੇ ਹਨਾ। ਹਾਂ ਆ ਬਾਈ ਸਚਨ ਦਾ ਧੰਨਵਾਦ ਕਰਦੇ ਆ, ਬਹੁਤ ਇੰਜੋਏ ਕੀਤਾ।
ਹੋਰ ਹਲੇ
ਸਚਨ ਬਾਈ ਸ਼ੁਕਰੀਆ, ਧੰਨਵਾਦ। ਤੇ ਆਪਣੀ ਇਹ ਬੋਟ ਸੀਗੀ ਤੇ ਫੁੱਲ ਇੰਜੋਏ ਕੀਤਾ, ਇੱਕ ਨੰਬਰ ਕੰਮ ਜਾਮਾ।
ਵੀਡੀਓ ਲਈਏ ਤਾਂ ਨਾ।
ਲਓ ਜੀ ਆਪਾਂ ਬੋਟ ਤੇ Rafting ਕਰ ਲਈ ਆਪਣੀ ਤੇ ਫੁੱਲ ਇੰਜੋਏ ਕੀਤਾ। ਪਹਿਲੀ ਵਾਰ ਤਾਂ ਲੱਗਿਆ ਵੀ ਡਰ ਜਾ ਵੀ ਯਾਰ ਹੁਣ ਤਾਂ ਚਿਤਲੀ ਗੋਲੀ ਲੈਣੀ ਪਊ, ਪਰ ਸਵਾਦ ਫੁੱਲ ਆਇਆ ਕਿਉਂਕਿ ਵਿੱਚ ਵਿੱਚ ਇਹਦੇ ਵੇਵ ਆਉਂਦੀਆਂ ਨੇਗੀਆਂ, ਜਿਹੜੀ ਬੋਟ ਆ ਗਈ ਉੱਪਰ ਨੀਚੇ ਹੁੰਦੀ ਆ, ਉਦੋਂ ਡਰ ਜਾ ਲੱਗਦਾ, ਪਰ ਬਾਅਦ ਚ ਪੂਰਾ ਇੰਜੋਏ ਕੀਤਾ ਸੀ ਨੇ।
ਹਾਂਜੀ, Rafting ਆਪਾਂ ਕਰ ਲਈ ਆ, ਬੜਾ ਮਜ਼ਾ ਆਇਆ। ਇਹਦਾ Rafting ਦਾ ਮਤਲਬ ਜਿਹੜੀ ਬੋਟ ਵਾਲੇ ਨੇਗੇ ਉਹਨਾਂ ਨੇ ਸਾਥੋਂ ਲਿਆ ਸੀਗਾ ਤਕਰੀਬਨ ਅਠਾਰਾਂ ਸੌ ਰੁਪਈਆ ਪੰਜ ਜਣਿਆਂ ਦਾ, ਤੇ ਪੰਜ ਸੌ ਰੁਪਈਆ ਲਿਆ ਵੀਡੀਓਗ੍ਰਾਫੀ ਦਾ,
ਸੌ ਰੁਪਿਆ ਗੰਗਾ ਮਾਈ ਸਫਾਈ
ਤੇ ਸੌ ਕੁ ਰੁਪਈਆ ਲਿਆ ਗੰਗਾ ਮਾਈ ਦੀ ਸਫਾਈ ਦਾ। ਇਹ ਚੌਵੀ ਪੱਚੀ ਸੌ ਰੁਪਈਆ ਹੋ ਗਿਆ ਸਾਰਾ ਸਾਡਾ, ਤੇ ਇੱਕ ਨੰਬਰ ਐਨ ਫੁੱਲ ਸਵਾਦ ਆਏਗਾ। ਘੈਂਟ ਗੱਲਬਾਤ ਆ ਬਾਈ।
ਬਾਕੀ ਇਹਦੇ ਵਾਸਤੇ ਤੈਰਨ ਵੀ ਕੋਈ ਜ਼ਰੂਰੀ ਨਹੀਂ।
ਹਾਂ, ਕਿੰਨੀ ਦੀ ਪਲੇਟ ਆ ਇਹ ਤੇ ਕਿੰਨੇ ਦੀ ਕਰੇਗਾ ਹੁਣ?
ਵੀਹ ਰੁਪਏ ਦੀ।
ਹੂੰ
ਇਹ ਖਾ ਲਈ।
ਇਸ ਏਰੀਆ ਆਪਾਂ ਬੇਲਪੂਰੀ ਕਰਾਈ ਹੈਗੀ ਤੇ ਪੰਦਰਾਂ ਵੀਹ ਰੁਪਏ ਦਾ। ਕਿੰਨੇ ਦਾ ਸੀ ਰੇ? ਵੀਹ ਰੁਪਏ ਦਾ ਲੱਗ ਗਿਆ ਨਾ। ਪਹਿਲਾਂ ਕਿੰਨੇ ਲਾਉਂਦਾ ਸੀਗਾ? ਪਹਿਲਾਂ ਪਹਿਲਾਂ ਤੀਹ ਦਾ ਤੇ ਹੁਣ ਲਾਇਆ ਵੀਹ ਦਾ।
ਵੀਹ ਰੁਪਏ।
ਇਹ ਆ ਬੇਲਪੂਰੀ। ਜਿਹੜਾ ਤੁਸੀਂ ਆ ਸਾਹਮਣੇ ਦੇਖ ਰਹੇ ਹੋ ਇਹ ਆ ਰਾਮ ਝੂਲਾ, ਤੇ ਇਹਦੇ ਜੋ ਪਿੱਛੇ ਰਹਿ ਗਿਆ ਝੂਲਾ ਉਹ ਸਾਹਮਣੇ ਨਾਲ ਉਹ ਲਛਮਣ ਝੂਲਾ ਗਾ, ਤੇ ਆ ਰਾਮ ਝੂਲਾ
ਯਾਰ ਜਮਾ ਹੀ
ਹੈ।
ਜਮਾ ਹੀ
ਇੱਥੇ ਕਾਫੀ ਭੀੜ ਜਿਹੀ ਹੈਗੀ ਆ ਚਾਹਣਾ।
ਫਿਰ ਆਈ ਹੈ ਗੱਲ ਇੱਥੇ ਇਸੇ ਗੱਲ ਨਹੀਂ।
ਇਹ ਝੂਲੇ ਝੂਲੇ ਕਰਕੇ ਆਉਂਦੇ ਨੇ ਉਰੇ ਯਾਰ ਹਨਾ।
ਹੁਣ ਜਲਦੀ ਮੈਂ ਪਿੰਡੋਂ ਲਿਆਣਾ ਲਛਮਣ ਝੂਲਾ ਉੱਥੇ ਨਾਮ
ਹੂੰ ਭੀੜ ਬਹੁਤ ਜ਼ਿਆਦਾ ਆ ਬਾਈ। ਲਓ ਜੀ, ਆਪਾਂ ਰਾਮ ਝੂਲੇ ਤੇ ਪਹੁੰਚ ਚੁੱਕੇ ਆ ਤੇ ਭੀੜ ਬਹੁਤ ਜ਼ਿਆਦਾ ਆ। ਇਹ ਲਛਮਣ ਝੂਲੇ ਤੇ ਗੀੜਾ ਕੱਢਣ ਆਏ ਸੀ ਅਸੀਂ, ਤੇ ਕਹਿੰਦੇ ਬਈ ਹਿਲਦਾ ਇਹ। ਇਹ ਬਾਗ ਸਿੰਘ ਨੇ ਹਿਲਾ ਕੇ ਦੇਖਿਆ ਸੀ, ਪਰ ਮਾੜਾ ਮਾੜਾ ਹਿਲਦਾ ਇਹ।
ਉਹ ਲੋਕ ਵੀ ਰਹਿੰਦੇ ਨੇ,
ਆਹ ਪਤਾ ਨਹੀਂ ਬਈ ਕੀ ਗੱਲ ਆ, ਇੱਥੇ ਸੰਸਕਾਰ ਕਰਕੇ ਗਏ ਦਾ ਨਾ, ਮਤਲਬ ਅੱਧ ਵਿਚਾਲਾ ਜਿਹਾ ਕਰਕੇ ਮਤਲਬ ਗੰਗਾ ਦੇ ਵਿੱਚ ਤੀਰ ਜਾਂਦੇ ਨੇਗੇ।
ਪਤਾ ਨਹੀਂ।
ਇਹ ਪਤਾ ਨਹੀਂ ਮਤਲਬ ਕਿਵੇਂ ਕੀ ਕੁਛ ਹੈਗਾ।
ਤੇ ਆਪਾਂ ਨੂੰ ਤੇਹ ਬਹੁਤ ਜ਼ਿਆਦਾ ਲੱਗ ਗਈ। ਤੇ ਆਹ ਬਿੱਲ, ਇਹਨੂੰ ਬਿੱਲ ਕਹਿੰਦੇ ਨੇਗੇ, ਤੇ ਬਿੱਲ ਦਾ ਜੂਸ ਪੀਣ ਲੱਗਿਆ।
ਬੀ ਨਿਕਾਲਣਾ ਪੜਤਾ ਯਾਰ, ਸਾਡੇ ਪੰਜਾਬ 'ਚ ਨਹੀਂ ਆਉਂਦਾ ਬਿੱਲ ਯਾਰ, ਇੱਥੇ ਇੱਥੇ ਹੀ ਰਹਿ ਜਾਂਦਾ ਬਿੱਲ ਇਹ, ਪਤਾ ਨਹੀਂ ਪੰਜਾਬ 'ਚ ਨਹੀਂ ਆਉਂਦਾ ਇਹ ਬਿੱਲ।
ਜਿਹੜੇ ਜੂਸ ਨਾ ਇੱਕ ਨੰਬਰ ਬਣਾਉਣਾ ਬਾਈ, ਠੀਕ ਆ ਨਾ?
ਮੈਂ ਕਿਹਾ ਜੀ ਬਹੁਤ ਠੰਡਾ ਮਿਲੂ,
ਠੰਡਾ ਹੋਵੇ ਵਧੀਆ, ਘੈਂਟ ਜਾ ਹੋਵੇ।
ਠੰਡਾ ਠਾਰੇ
ਵਾਹ ਵੀ ਵਾਹ,
ਬਿਲ ਸ਼ੇਕ ਬਿਲ ਸ਼ੇਕ।
ਜਿਹੜੇ ਨਵਾਂ ਕੰਮ ਖੋਲ ਲਿਆ ਪਰ ਤੂੰ ਹੈਂ।
ਹਾਂ ਜੀ ਬਾਈ ਜੀ, ਆਇਓ Rishikesh ਆਇਓ ਸਾਰੇ ਬੰਦੇ ਹੈਂ, ਜੂਸ ਪੀ ਕੇ ਜਾਇਓ ਆਪਣੇ ਕੋਲੇ।
ਵਧੀਆ ਵਧੀਆ ਕੰਮ ਬਾਈ, ਵਧੀਆ।
ਹਾਂ ਇੱਕ ਨਹੀਂ ਹੈਗਾ ਵਾ ਜਮ ਪਾਣੀ ਨਿਕਲਦਾ।
ਇੱਕ ਨੰਬਰ ਆ ਬਾਈ, ਐਨ ਘੈਂਟ ਕੰਮ। ਲਓ ਜੀ, Rishikesh ਤੋਂ ਬਾਅਦ ਆਪਾਂ ਨੇ ਹੁਣ ਚਾਲੇ ਪਾ ਦਿੱਤੇ ਨੇ ਹਰਿਦੁਆਰ ਨੂੰ। ਉੱਥੇ ਫੇਰ ਤੁਹਾਨੂੰ ਗੰਗਾ ਦੇ ਦਰਸ਼ਨ ਕਰਾਵਾਂਗੇ। ਹਰਿਦੁਆਰ Rishikesh ਤੋਂ ਤਕਰੀਬਨ ਤੀਹ ਕਿਲੋਮੀਟਰ ਤੱਕ ਪੈ ਜਾਂਦਾ ਹੈਗਾ, ਤੇ ਆਪਾਂ ਪਹੁੰਚਣ ਵਾਲੇ ਹਾਂ, ਬਸ ਤੇਰਾਂ ਕਿਲੋਮੀਟਰ ਰਹਿ ਗਿਆ। ਫਿਰ ਉੱਥੋਂ ਦੀਆਂ ਦੇਖਦੇ ਹਾਂ ਝਾਕੀਆਂ।
ਮੈਂ ਹਰ ਕੀ ਬੋਡੀ ਨਾ ਆਇਆ ਵੀਰਵਾਰ।
ਕਿੰਨੇ ਰੁਪਏ?
ਕਿਤਨੇ ਭਾਈ?
एक सौ चालीस बारह घंटे।
ਥੋੜੇ ਟਾਈਮ ਦਾ ਕਮ ਟਾਈਮ ਕਾ ਨਹੀਂ ਹੈ।
ਅਸੀਂ ਤਾਂ ਦੋ ਘੰਟੇ ਰੁਕਣਾਗਾ।
कम का नहीं है भाई, वो नहीं मिलता यहाँ पे।
ਹੈ
छोटा रिचार्ज नहीं है भाई।
ਅੱਛਾ,
ਯਾਰ, ਇਹ ਤਾਂ ਫਿਰ ਗਲਤ ਹੈ।
ਇਹਦਾ ਧੱਕਾ ਕਰੀ ਜਾਂਦੇ ਸੀ।
दस वाला यूनिनॉर ने बंद कर दिया भाई।
ਹਾਂ, ਹਰਿਦੁਆਰ ਆਪਾਂ ਪਹੁੰਚ ਚੁੱਕੇ ਹਾਂ ਤੇ ਆ ਪਾਰਕਿੰਗ ਆ ਗਈ। ਇਹ ਪਾਰਕਿੰਗ ਦਾ ਝਾਕਾ ਵਾਕਾ। ਚੱਲੀਏ ਆਪਾਂ, ਚੱਲੀਏ। ਲਓ ਜੀ, ਆਪਾਂ ਹਰਿਦੁਆਰ ਪਹੁੰਚ ਚੁੱਕੇ ਹਾਂ। ਹਰਿਦੁਆਰ ਦਾ ਨਾਮ ਹਰ ਕੀ ਪੌੜੀ ਦੇ ਨਾਮ ਤੇ ਪਿਆ। ਇਹ ਤੁਸੀਂ ਵੇਖ ਰਹੇ ਹੋ, ਇਹ ਗੰਗਾ ਨਦੀ ਆ ਤੇ ਗੰਗਾ ਨਦੀ ਦੇ ਉੱਪਰ ਲੱਗਿਆ ਹੋਇਆ ਬਾਜ਼ਾਰ।
ਜਾਂ ਕੇਨੀਆਂ ਨੇਗੀਆਂ, ਇੱਥੋਂ ਜਲ ਲੈ ਕੇ ਜਾਂਦੇ ਆ ਕੇਨੀਆਂ ਦੇ ਵਿੱਚ ਪਾ ਕੇ। ਤੇ ਬਾਜ਼ਾਰ ਲੱਗਿਆ ਹੋਇਆ, ਇੱਥੋਂ ਖਰੀਦੋ ਫਰੋਖਤ ਕਰਕੇ।
जहाँ ये रहते उधर नहीं रहते, वो अंदर गली में रहते। उनका पहले नहीं नहीं आना है।
ਇਹ ਗੰਗਾ ਦਾ ਘਾਟ ਹੈਗਾ,
ਕੁੰਟ ਜਿਹੇ ਬਣੇ ਹੋਏ ਨੇ ਉਹ।
ਇਸ਼ਨਾਨ ਕਰ ਰਹੇ ਨੇਗੇ। ਹੁਣ ਮੀਂਹ ਪੈ ਕੇ ਹਟਿਆ ਹਰਿਦੁਆਰ। ਜਿਹੜਾ ਤੁਸੀਂ ਆ ਪਾਣੀ ਦੇਖ ਰਹੇ ਹੋ ਨਾ, ਇਹ ਨਾਲੀਆਂ ਦਾ, ਖਾਲੀਆਂ ਦਾ ਪਾਣੀ ਆ, ਜਿਹੜਾ ਕਿ ਇੱਧਰ ਦੀ ਹੋ ਕੇ ਇਹ ਅੱਗੇ ਉਹ ਸਾਹਮਣੇ ਜਿਹੜੀ ਉਹ ਗੰਗਾ ਗਈ, ਇਹਦੇ ਵਿੱਚ ਜਾ ਰਿਹਾ ਹੈਗਾ। ਤੇ ਸਿਸਟਮ ਮੈਨੂੰ ਤਾਂ ਨਹੀਂ ਵਧੀਆ ਲੱਗਿਆ। ਆਹ ਦੇਖੋ, ਦੇਖ ਸਕਦੇ ਹੋ ਜਿਹੜਾ ਪਾਣੀ ਆ ਇਹ ਇਹ ਸਾਰਾ ਮਤਲਬ ਗੰਦਾ ਪਾਣੀ ਆ, ਜਿਹੜਾ ਕਿ ਇੱਧਰ ਕ੍ਰਾਸ ਹੋ ਕੇ ਇੱਧਰ ਗੰਗਾ ਨਦੀ ਦੇ ਵਿੱਚ ਜਾ ਰਿਹਾ ਹੈਗਾ। ਜਿਹੜਾ ਗੁਰੂ ਘਰ ਦੇਖ ਰਹੇ ਹੋ ਤੁਸੀਂ, ਪ੍ਰਾਚੀਨ ਲੰਗਰ ਸ੍ਰੀ ਗੁਰੂ ਨਾਨਕ, ਇਹ ਸੱਤਰ ਸਾਲ ਪੁਰਾਣਾ ਗਾ, ਮਤਲਬ ਥੋੜੀ ਜਗ੍ਹਾ ਦੇ ਵਿੱਚ ਹੈਗਾ। ਇਹ ਲੰਗਰ ਹਾਲ ਹੈਗਾ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈਗਾ।
ਕੁਝ ਵੀ ਨਹੀਂ ਹੈਗਾ, ਬੜੇ ਬੜੇ ਢੇਰ ਦੇਖेंगे यहाँ देखने को आपको, ਵੱਡੇ ਵੱਡੇ ਢੇਰ ਦਿਖਣਗੇ ਗੰਦ ਦੇ।
ਇਹ ਤੁਸੀਂ ਜੋ ਦੇਖਦੇ ਹੋ, ਇੱਧਰਲੀ ਸਾਈਡ ਗੰਗਾ ਗਈ ਤੇ ਇੱਧਰਲੀ ਸਾਈਡ ਗੰਗਾ, ਤੇ ਇੱਧਰ ਇੱਧਰ ਫੁੱਲ ਖਿੜੇ ਹੋਏ ਨੇਗੇ, ਹੈਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ
ਆਹ ਸਾਰਾ ਬੁਰਾ ਹਾਲ ਕਰਦਾ ਬੰਦਾ ਦੀ ਚੜ ਵੜ।
ਇਹ ਗੁਲਦਸਤੇ ਤੇ ਸਾਨੂੰ ਚਾਰੇ ਪਾਸੇ ਜਿਹੜੇ ਮਤਲਬ ਘਾਟ ਤੇ ਗੁਲਦਸਤੇ ਰੱਖੇ ਹੋਏ ਨੇਗੇ, ਬਹੁਤ ਸੋਹਣੇ ਆ। ਆਹ ਦੇਖੋ ਜੀ, ਹਾਂਜੀ ਦੋਸਤੋ, ਇਹ ਸੀ ਅੱਜ ਦਾ ਵਲੌਗ। ਉਮੀਦ ਆ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਵਲੌਗ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।